ਅਮੋਲਕ ਸਿਆਂ, ਤੈਨੂੰ ਯਾਦ ਕਰਾ ਦਿਆਂ ਕਿ ਤੂੰ ਮਿੰਨਤਾਂ ਕਰਦਾ ਹੁੰਦਾ ਸੀਗਾ ਵੀ ਮੈਂ ਵੀ ਕਿਤੇ ਇਲੈਕਸ਼ਨ ਲੜੂੰ ਕਿ ਨਹੀਂ ਲੜੂੰਗਾ। ਅੱਜ ਜਿਹੜੀ ਤੇਰੇ ਕੋਲ ਕਾਰਾਂ ਆ ਗਈਆਂ, ਇਹਦਾ ਵੀ ਹਿਸਾਬ ਲੈਣਾ ਹੈ। ਜਿਹੜੀਆਂ ਤੂੰ ਕੋਠੀਆਂ ਬਣਾ ਰਿਹਾ, ਉਹਦਾ ਵੀ ਹਿਸਾਬ ਲੈਣਾ ਹੈ। ਤੇ SHO ਨੂੰ ਕਹਿੰਦੇ ਆ ਵੀ SHO ਸਾਹਿਬ, ਸਮਾਂ ਆਉਣ ਵਾਲਾ ਹੈ, ਸਮਾਂ ਆਉਣ ਵਾਲਾ ਹੈ। ਇਸੇ ਅਮੋਲਕ ਨੂੰ ਜੇ ਤੂੰ ਫੜ ਕੇ ਨਾ ਗਲਮੇ ਤੋਂ ਅੰਦਰ ਨਾ ਕੀਤਾ ਤਾਂ ਤੈਨੂੰ ਵੀ ਛੱਡਾਂਗੇ ਨਹੀਂ। SHO ਸਾਹਿਬ, ਇਹ ਗੁੰਡਾਗਰਦੀ ਇੱਥੇ ਬੰਦ ਕਰਨੀ ਪੈਣੀ ਹੈ। ਤੁਸੀਂ ਪੰਜਾਬ ਦੇ ਵਿੱਚ ਗੁੰਡਾਗਰਦੀ ਕਰ ਰਹੇ ਹੋ, ਮਾੜੀ ਮੋਟੀ ਸ਼ਰਮ ਮੰਨ ਲਓ। ਆਪ ਕਰਪਟ ਹੋਵੇਗਾ ਬੰਦਾ, ਆਪ ਬੇਈਮਾਨ ਹੋਵੇਗਾ, ਉਹ ਦੂਜਿਆਂ ਨੂੰ ਕੀ ਰੋਕੇਗਾ? ਦੂਜਿਆਂ ਨੂੰ ਕੀ ਰੋਕੇਗਾ? ਜਿਹੜਾ ਪਿਓ ਨਸ਼ਾ ਕਰਦਾ ਹੈ, ਤੇ ਆਪਦੇ ਬੱਚਿਆਂ ਨੂੰ ਕਿਵੇਂ ਰੋਕੇਗਾ? ਜਦੋਂ ਕੇਜਰੀਵਾਲ 1000 ਕਰੋੜ ਦਾ ਘਪਲਾ ਕਰ ਸਕਦਾ ਹੈ, ਤੇ ਆ ਜਿਹੜੇ ਛੋਟੇ ਛੋਟੇ MLA ਸੀਗੇ, ਇਹ ਸੋਚਦੇ ਹੁਣ ਸਾਡਾ ਕੀ ਵਿਗਾੜ ਲੂ, ਇਹ ਸੋਚਦੇ ਆ ਵੀ ਹੁਣ ਸਾਡਾ ਕੀ ਵਿਗਾੜ ਲੂ। ਇਹ ਸਾਰਾ ਹਿਸਾਬ ਲਿਆ ਜਾਣਾ ਹੈ, ਤੇਰੇ ਜਿਹੜੇ ਪਲਾਟ ਦਾ ਵੀ, ਤੇਰੀ ਕੋਠੀ ਦਾ ਵੀ, ਤੇਰੀ ਕਾਰ ਦਾ ਵੀ। ਮੈਂ 5 ਸਾਲ ਰਿਹਾ ਇੱਥੋਂ MLA, ਇੱਕ ਵੀ ਬੰਦਾ ਕਹਿ ਦੇ ਵੀ ਮਾਸਟਰ ਬਲਦੇਵ ਸਿੰਘ ਨੇ ਕਿਸੇ ਤੇ ਪਰਚਾ ਦਰਜ ਕਰਵਾਇਆ, ਇੱਕ ਵੀ ਬੰਦਾ ਕਹਿ ਦੇ ਮਾਸਟਰ ਬਲਦੇਵ ਸਿੰਘ ਨੇ ਉੱਥੋਂ 25 ਲੱਖ ਲੈ ਲਿਆ, ਉੱਥੋਂ 10 ਲੱਖ ਲੈ ਲਿਆ। ਜਿੰਨੀ ਅਮੋਲਕ ਦੀ ਤਨਖਾਹ ਹੈ ਨਾ ਹੁਣ MLA ਦੀ, ਇਹਦੇ ਨਾਲੋਂ ਜ਼ਿਆਦਾ ਮੈਂ ਪੈਨਸ਼ਨ ਲੈਣਾ। ਮੈਂ ਪਹਿਲਾਂ ਇੱਕ ਦੋ ਨਾਅਰੇ ਲਾਉਣੇ ਆ, ਬਾਹਾਂ ਖੜੀਆਂ ਦੋਨੇ ਕਰਨੀਆਂ ਤੇ ਕੈਮਰੇ ਵਾਲਿਆਂ ਨੂੰ ਕਹਿਣਾ ਵੀ ਆਪਾਂ ਅਮੋਲਕ ਨੂੰ ਦਿਖਾਣਾ ਹੈ ਵੀ ਲੋਕ ਹੁਣ ਜਾਗ ਗਏ ਆ। ਇਹ ਜਿਹੜੇ 3 ਸਾਲ ਤੋਂ ਗੁੰਡਾਗਰਦੀ ਕੀਤੀ ਹੈ ਨਾ, ਤੇ ਇਹ ਗੁੰਡਾਗਰਦੀ ਤੇਰੀ ਹੁਣ ਬੰਦ ਕਰਨ ਵਾਸਤੇ ਲੋਕ ਇਕੱਠੇ ਹੋ ਰਹੇ ਆ ਤੇ ਦੋਨੇ ਬਾਹਾਂ ਖੜੀਆਂ ਕਰਕੇ MLA ਅਮੋਲਕ ਮੁਰਦਾਬਾਦ, MLA ਅਮੋਲਕ ਮੁਰਦਾਬਾਦ, SHO ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਥੀਓ, ਤੁਸੀਂ ਲਗਭਗ 3.5 ਸਾਲਾਂ ਤੋਂ ਅਮੋਲਕ ਸਿੰਘ ਦੇ ਗੁੰਡਾਗਰਦੀ ਦਾ ਨਾਚ ਦੇਖ ਰਹੇ ਹੋ, ਕਿਵੇਂ ਗੁੰਡਾਗਰਦੀ ਕਰ ਰਿਹਾ ਹੈ। ਇਹਨੂੰ ਭੁਲੇਖਾ ਸੀ ਕਿ ਸਾਰਿਆਂ ਨੂੰ ਦਬਾ ਲਿਆ ਜਾਵੇਗਾ। ਜਿਹੜਾ ਮਾੜਾ ਜਿਹਾ ਬੋਲਦਾ ਹੈ, ਉਸੇ ਨੂੰ ਦਬਾ ਲੈਂਦਾ ਹੈ ਤੇ ਨਾਲ ਗੁੰਡੇ ਰੱਖੇ ਹੋਏ ਹੈ। ਸਾਥੀਓ, ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਵੀ ਮੈਂ 5 ਸਾਲ ਰਿਹਾ ਇੱਥੋਂ MLA, ਇੱਕ ਵੀ ਬੰਦਾ ਕਹਿ ਦੇ ਵੀ ਮਾਸਟਰ ਬਲਦੇਵ ਸਿੰਘ ਨੇ ਕਿਸੇ ਤੇ ਪਰਚਾ ਦਰਜ ਕਰਵਾਇਆ, ਇੱਕ ਵੀ ਬੰਦਾ ਕਹਿ ਦੇ ਮਾਸਟਰ ਬਲਦੇਵ ਸਿੰਘ ਨੇ ਉੱਥੋਂ 25 ਲੱਖ ਲੈ ਲਿਆ, ਉੱਥੋਂ 10 ਲੱਖ ਲੈ ਲਿਆ। ਮੈਂ ਵੀ ਤਾਂ 5 ਸਾਲ ਰਿਹਾ MLA, ਜਿੰਨੀ ਅਮੋਲਕ ਦੀ ਤਨਖਾਹ ਹੈ ਨਾ ਹੁਣ MLA ਦੀ, ਇਹਦੇ ਨਾਲੋਂ ਜ਼ਿਆਦਾ ਮੈਂ ਪੈਨਸ਼ਨ ਲੈਣਾ।
ਅਮੋਲਕ ਸਿਆਂ, ਤੈਨੂੰ ਯਾਦ ਕਰਾ ਦਿਆਂ ਕਿ ਤੂੰ ਮਿੰਨਤਾਂ ਕਰਦਾ ਹੁੰਦਾ ਸੀਗਾ ਵੀ ਮੈਂ ਵੀ ਕਿਤੇ ਇਲੈਕਸ਼ਨ ਲੜੂੰ ਕਿ ਨਹੀਂ ਲੜੂੰਗਾ। ਅੱਜ ਜਿਹੜੀ ਤੇਰੇ ਕੋਲ ਕਾਰਾਂ ਆ ਗਈਆਂ, ਇਹਦਾ ਵੀ ਹਿਸਾਬ ਲੈਣਾ ਹੈ। ਜਿਹੜੀਆਂ ਤੂੰ ਕੋਠੀਆਂ ਬਣਾ ਰਿਹਾ, ਉਹਦਾ ਵੀ ਹਿਸਾਬ ਲੈਣਾ ਹੈ। ਤੇ SHO ਨੂੰ ਕਹਿੰਦੇ ਆ ਵੀ SHO ਸਾਹਿਬ, ਸਮਾਂ ਆਉਣ ਵਾਲਾ ਹੈ, ਸਮਾਂ ਆਉਣ ਵਾਲਾ ਹੈ। ਇਸੇ ਅਮੋਲਕ ਨੂੰ ਜੇ ਤੂੰ ਫੜ ਕੇ ਨਾ ਗਲਮੇ ਤੋਂ ਅੰਦਰ ਨਾ ਕੀਤਾ ਤਾਂ ਤੈਨੂੰ ਵੀ ਛੱਡਾਂਗੇ ਨਹੀਂ। SHO ਸਾਹਿਬ, ਇਹ ਗੁੰਡਾਗਰਦੀ ਇੱਥੇ ਬੰਦ ਕਰਨੀ ਪੈਣੀ ਹੈ। ਤੁਸੀਂ ਪੰਜਾਬ ਦੇ ਵਿੱਚ ਗੁੰਡਾਗਰਦੀ ਕਰ ਰਹੇ ਹੋ, ਮਾੜੀ ਮੋਟੀ ਸ਼ਰਮ ਮੰਨ ਲਓ। ਇੱਕ ਗੱਲ ਮੈਂ ਜ਼ਰੂਰ ਕਹਾਂਗਾ, ਜਿਸ ਪਰਿਵਾਰ ਦਾ, ਜਿਸ ਲੋਕਾਂ ਦਾ ਬੰਦਾ ਆਪ ਕਰਪਟ ਹੋਵੇਗਾ, ਬੰਦਾ ਆਪ ਬੇਈਮਾਨ ਹੋਵੇਗਾ, ਉਹ ਦੂਜਿਆਂ ਨੂੰ ਕੀ ਰੋਕੇਗਾ? ਦੂਜਿਆਂ ਨੂੰ ਕੀ ਰੋਕੇਗਾ? ਜਿਹੜਾ ਪਿਓ ਨਸ਼ਾ ਕਰਦਾ ਹੈ ਤੇ ਆਪਦੇ ਬੱਚਿਆਂ ਨੂੰ ਕਿਵੇਂ ਰੋਕੇਗਾ? ਅਸੀਂ 2019 ਦੇ ਵਿੱਚ ਮੈਂ ਤੇ ਖਹਿਰਾ ਸਾਹਿਬ ਨੇ ਇਹ ਪ੍ਰਣ ਲਿਆ ਕਿ ਕੇਜਰੀਵਾਲ, ਤੂੰ ਪੰਜਾਬ ਨਾਲ ਠੱਗੀ ਕਰਦਾ ਹੈ, ਤੂੰ ਧੋਖਾ ਕਰਦਾ ਹੈ, ਅਸੀਂ ਤੇਰੀ ਇਹ ਗੱਲਾਂ ਚੱਲਣ ਨਹੀਂ ਦੇਣੀਆਂ। ਕਿਉਂ? ਅੱਜ ਲੋਕਾਂ ਨੂੰ ਪਤਾ ਲੱਗ ਗਿਆ, ਅੱਜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕੇਜਰੀਵਾਲ 3 ਮਹੀਨੇ ਬਾਹਰ ਉਹਦੇ ਲਾ ਕੇ ਆਇਆ ਜੇਲ੍ਹ ਦੇ ਵਿੱਚ, ਮਨੀਸ਼ ਸਿਸੋਦੀਆ ਜੇਲ੍ਹ ਦੇ ਵਿੱਚ ਲਾ ਕੇ ਆਇਆ, ਇਹਦਾ ਦੂਸਰੇ ਮੰਤਰੀ ਜੇਲ੍ਹ ਦੇ ਵਿੱਚ ਲਾ ਕੇ ਆਇਆ। ਕਿਉਂ? ਕਿਉਂਕਿ ਕਰਪਸ਼ਨ ਕੀਤੀ ਸੀ। ਜੇ ਚੰਗੇ ਕੰਮ ਕੀਤੇ ਹੁੰਦੇ ਤਾਂ ਹਰਦੇ ਨਾ ਇਹ ਤਿੰਨੇ ਚਾਰ ਜਣੇ। ਹੁਣ ਪੰਜਾਬ ਵਾਲੇ ਪਾਸੇ ਵੀ ਹੀਰਾਂ ਕੱਥਦੀਆਂ। ਜਦੋਂ ਕੇਜਰੀਵਾਲ ਇੱਕ 2000 ਕਰੋੜ ਦਾ ਘਪਲਾ ਕਰ ਸਕਦਾ ਹੈ, ਤੇ ਆ ਜਿਹੜੇ ਛੋਟੇ ਛੋਟੇ MLA ਸੀਗੇ, ਇਹ ਸੋਚਦੇ ਹੁਣ ਸਾਡਾ ਕੀ ਵਿਗਾੜ ਲੂ, ਇਹ ਸੋਚਦੇ ਆ ਵੀ ਹੁਣ ਸਾਡਾ ਕੀ ਵਿਗਾੜ ਲੂ। ਇਹ ਸਾਰਾ ਹਿਸਾਬ ਲਿਆ ਜਾਣਾ ਹੈ, ਤੇਰੇ ਜਿਹੜੇ ਪਲਾਟ ਦਾ ਵੀ, ਤੇਰੀ ਕੋਠੀ ਦਾ ਵੀ, ਤੇਰੀ ਕਾਰ ਦਾ ਵੀ। ਆਉਣ ਵਾਲਾ ਸਮਾਂ ਸਾਥੀਓ, ਤੁਸੀਂ ਥੋੜਾ ਜਿਹਾ ਜ਼ਮੀਰ ਤੋਂ ਕੰਮ ਜ਼ਰੂਰ ਲਿਓ। ਅੱਜ ਜੇ ਹੁਕਮ ਚੰਦ ਨਾਲ ਹੋਈ ਹੈ, ਕੱਲ ਨੂੰ ਕਿਸੇ ਨਾਲ ਹੋਰ ਨਾਲ ਵੀ ਹੋ ਸਕਦੀ ਹੈ। ਜੇ ਤੁਸੀਂ ਸੱਚੇ ਆਪਣੇ ਜੈਤੋ ਦੇ ਵਾਰਸ ਸਮਝਦੇ ਹੋ, ਆਪਣੇ ਜੈਤੋ ਦੇ ਜ਼ਿੰਮੇਵਾਰ ਬੰਦੇ ਸਮਝਦੇ ਹੋ, ਤੇ ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣੀ ਹੋਵੇਗੀ, ਇਹੋ ਜਿਹੇ ਲੋਕਾਂ ਨੂੰ ਨੱਥ ਪਾਉਣੀ ਹੋਵੇਗੀ। ਅਖੀਰ ਦੇ ਵਿੱਚ ਇੱਕ ਨਾਅਰਾ ਲਾ ਕੇ ਮੈਂ ਬੰਦ ਕਰਾਂਗਾ। MLA ਅਮੋਲਕ ਮੁਰਦਾਬਾਦ, MLA ਅਮੋਲਕ ਮੁਰਦਾਬਾਦ, SHO ਮੁਰਦਾਬਾਦ।